ਸੈਂਟਰ ਸਰਕਾਰ ਹਾਵੀ ਹੋ ਰਹੀ ਹੈ PU ਦੇ ਉੱਤੇ, ਕਿਤੇ ਨਾ ਕਿਤੇ rss ਦੀ ਸਿੱਖਿਆ ਦਾ ਢਾਂਚਾ ਥੋਪਿਆ ਜਾ ਰਿਹਾ।
ਤੁਸੀਂ ਦੇਖੋ, ਯੂਨੀਵਰਸਿਟੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਦਿਹਾੜਾ ਨਹੀਂ ਇਹਨਾਂ ਨੇ ਮਨਾਉਣ ਦਿੱਤਾ। ਸਵੇਰੇ ਜਿਹੜੀ ਪ੍ਰਾਰਥਨਾ ਹੁੰਦੀ ਹੈ ਉਹ ਇਹਨਾਂ ਨੇ ਬਦਲ ਦਿੱਤੀ ਹੈ। ਵਿਦਿਆਰਥੀ ਸਕੂਲ ਦੇ ਤੁਰੇ ਜਾ ਰਹੇ ਆ, ਸਿਰਾਂ ਤੇ ਪੱਗਾਂ ਨੇ, ਥੱਲੇ ਧੋਤੀਆਂ ਬੰਨੀਆਂ ਹੋਈਆਂ। ਉਹ 'ਚ ਪੰਜਾਬ ਦਾ ਮੁੱਖ ਮੰਤਰੀ ਵੀ ਸ਼ਾਮਲ ਹੈ। ਇੱਕ ਪਾਸੋਂ ਕਹਿੰਦਾ ਯੂਨੀਵਰਸਿਟੀ ਬਚਾਉਣੀ ਹੈ ਅਸੀਂ, ਸਾਡੀ ਧਰੋਹਰ ਹੈ। ਤਾਂ ਉਹ ਗੱਲਾਂ ਨੇ, ਇਕੱਲੇ ਬਿਆਨ ਹੈ, ਅੰਦਰੋਂ ਇੱਕ ਨੇ।
ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ। ਕੀ ਇਹ ਹੱਲ ਹੈ, ਪੁਖਤਾ ਹੱਲ ਹੈ ਸੁਪਰੀਮ ਕੋਰਟ ਦੇ ਵਿੱਚ ਜਾਣਾ?
ਸੁਪਰੀਮ ਕੋਰਟ ਕਿਉਂ ਜਾਏਗਾ ਤੂੰ? ਵਿਧਾਨ ਸਭਾ ਦਾ ਸੈਸ਼ਨ ਬੁਲਾ, ਸਪੈਸ਼ਲ ਸੈਸ਼ਨ ਬੁਲਾ, ਉਹ 'ਚ ਰੱਦ ਕਰ।
ਕੇਂਦਰੀ ਮੰਤਰੀ ravneet singh bittu ਦਾ ਬਿਆਨ ਸੀ ਕਿ ਜੋ ਪੰਜਾਬ ਦੇ ਹਿੱਤ ਵਿੱਚ ਹੋਵੇਗਾ ਉਹੀ ਲੈ ਕੇ ਦੇਵਾਂਗੇ।
ਉਹਦਾ ਹੁਣ ਜਿਹਦੀ ਝੋਲੀ 'ਚ ਬੈਠਾ ਉਹਦੀ ਬੋਲੀ ਬੋਲੂਗਾ। ਤਾਂ ਜਿਹੜੇ ਹੋਰ ਬਹੁਤ ਬੰਦੇ ਅੱਜ ਕੱਲ੍ਹ bjp 'ਚ ਗਏ ਆ, ਸਿਰ ਫਸਾਈ ਫਿਰਦੇ ਪੱਗਾਂ, ਥੱਲੇ ਖਾਕੀ ਨਿੱਕਰਾਂ ਪਾਈ ਫਿਰਦੇ ਆ।
ਮੋਰਚਾ ਲੱਗਿਆ, ਇਹ ਸੈਨੇਟ ਨੂੰ ਲੈ ਕੇ ਲੱਗਿਆ ਜਾਂ ਇਹਦੇ ਵਿੱਚ chandigarh ਦਾ ਦਾਅਵਾ ਵੀ ਠੋਕਿਆ ਜਾਵੇਗਾ? ਸਵਾਗਤ ਹੈ, ਯੂਨੀਵਰਸਿਟੀ ਤੋਂ ਤੁਹਾਡੇ ਨਾਲ ਜੁੜੇ ਹਾਂ। ਸਾਡੇ ਨਾਲ ਹੋਣਗੇ ਬਾਈ ਲੱਖਾ ਸਿੰਘ ਸਿਧਾਣਾ। ਬਾਈ ਲੱਖ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਦੇਖਦੇ ਹੋ ਜਿਸ ਤਰੀਕੇ ਨਾਲ ਕਾਲ ਦਿੱਤੀ ਗਈ ਸੀ, ਸਾਰੀਆਂ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਆਵਾਂਗੇ, ਉਸ ਤਰੀਕੇ ਦਾ ਇਕੱਠ ਨਹੀਂ ਹੋ ਰਿਹਾ, ਪ੍ਰਸ਼ਾਸਨ ਰੋਕ ਰਿਹਾ ਵਾ ਬਾਰਡਰਾਂ ਦੇ ਉੱਤੇ?
ਦੇਖੋ, ਰੋਕਿਆ ਵੀ ਇਹਨਾਂ ਨੇ ਕਾਫੀ, ਮਤਲਬ ਕਿ ਵੈਰੀ ਬੈਰੀਕੇਡ ਕੀਤੇ ਨੇ, ਨਾਕੇ ਨੁੱਕੇ ਲਾਏ, ਪਰ ਗੱਲ ਇਹ ਹੁੰਦੀ ਆ ਵੀ ਤੁਸੀਂ ਜਦੋਂ ਜੇ ਨਿਕਲ ਖੜਨ ਲੋਕ ਤਾਂ ਫਿਰ ਲਹਿਰਾਂ ਅੱਗੇ ਨਹੀਂ ਕੋਈ ਖੜਦਾ ਹੁੰਦਾ।
ਹੂੰ ਹਾਂਜੀ ਹੂੰ
ਤਾਂ ਪੰਜਾਬੀ ਪਤਾ ਨਹੀਂ ਕਿਉਂ ਸੁੱਤੇ ਪਏ ਨੇ।
ਹਾਂਜੀ
ਪੰਜਾਬੀਆਂ ਨੂੰ ਲੱਗਦਾ ਅਸੀਂ ਯੂਨੀਵਰਸਿਟੀ ਨਾਲ ਸਾਡਾ ਕੀ ਸੰਬੰਧ ਹੈ। ਯੂਨੀਵਰਸਿਟੀ ਨਾਲ ਸਾਡਾ ਬਹੁਤ ਗੂੜ੍ਹਾ ਸੰਬੰਧ ਹੈ, ਥੋੜ੍ਹੀ ਵਿਰਾਸਤ ਹੈ।
ਹਾਂਜੀ
ਅੱਛਾ, ਇੱਕ ਸਭ ਤੋਂ ਜਿਹੜੀ ਅਹਿਮ ਗੱਲ ਸਾਨੂੰ ਸਮਝਣ ਦੀ ਅੱਜ ਲੋੜ ਆ, ਉਹ ਇਹ ਹੈ ਵੀ ਇੱਥੋਂ ਯੂਨੀਵਰਸਿਟੀ 'ਤੇ ਕਾਬਜ਼ ਹੋ ਕੇ ਹੀ ਇਹਨਾਂ ਨੇ ਉਦੋਂ ਬਾਅਦ ਜਿਹੜੀ ਆਪਦੀ ਸੰਘ ਦੀ ਨੀਤੀ ਹੈ, ਉਹਨਾਂ ਦੇ ਏਜੰਡੇ ਨੇ, ਉਹਨੂੰ ਥੱਲੇ ਤੱਕ, ਕਾਲਜਾਂ ਤੱਕ ਆਪਣੇ ਬੰਦੇ, ਇੱਥੇ ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖੋਗੇ ਛੋਟੇ ਤੋਂ ਛੋਟੇ ਅਹੁਦੇ 'ਤੇ ਵੀ ਇਹਨਾਂ ਦੇ ਆਪਣੇ ਸੰਘ ਦੇ ਬੰਦੇ ਬੈਠੇ ਆ।
ਹੂੰ
ਫਿਰ ਇਹ ਦੋ ਸੌ ਕਾਲਜ ਆ, ਕਾਲਜਾਂ 'ਚ ਇਹਨਾਂ ਨੇ ਸਾਰੇ ਆਪਣੇ ਬੰਦੇ ਫਿੱਟ ਕਰਨੇ ਆ।
ਹਾਂਜੀ
ਤਾਂ ਉਹਦੇ ਰਾਹੀਂ ਫਿਰ ਇਹ ਸਾਰੀ ਆਪਣੀ ਵਿਚਾਰਧਾਰਾ ਨੂੰ ਥੱਲੇ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਹੈ ਇਹਨਾਂ ਦੀ। ਤਾਂ ਇਹ ਯੂਨੀਵਰਸਿਟੀਆਂ ਜਿਹੜੀਆਂ ਹੁੰਦੀਆਂ ਨੇ, ਕਾਲਜ ਸਕੂਲ ਹੁੰਦੇ ਨੇ, ਤੁਹਾਡਾ ਜਿਹੜਾ ਸਿੱਖਿਆ ਦਾ ਢਾਂਚਾ ਹੁੰਦਾ ਨਾ, ਇਹ ਬਹੁਤ ਅਹਿਮ ਹੁੰਦਾ ਕਿਸੇ ਕੌਮ ਲਈ, ਉਹਦੇ ਇਤਿਹਾਸ ਨੂੰ ਅਤੇ ਉਹਦੇ ਸਾਹਿਤ ਨੂੰ।
ਹੂੰ
ਹੁਣ ਇਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ, ਉਹਨੂੰ ਲਾਗੂ ਕਰਾਉਣ ਦੇ ਲਈ ਇਹ ਯੂਨੀਵਰਸਿਟੀਆਂ ਦੇ ਉੱਤੇ ਕਬਜ਼ੇ ਕਰ ਰਹੇ ਆ, ਕਾਲਜਾਂ 'ਤੇ ਕਬਜ਼ੇ ਕਰ ਰਹੇ ਆ। ਪੀ ਐਮ ਸ੍ਰੀ ਜਿਹੜੀ ਸਕੀਮ ਦੇ ਤਹਿਤ ਪੰਜਾਬ ਦੇ ਸੈਂਕੜੇ ਸਰਕਾਰੀ ਸਕੂਲਾਂ ਨੇ ਆਪਣੇ ਅਧੀਨ ਕਰ ਲਏ ਆ, ਉਹ 'ਚ ਪੰਜਾਬ ਦਾ ਮੁੱਖ ਮੰਤਰੀ ਵੀ ਸ਼ਾਮਲ ਹੈ। ਇੱਕ ਪਾਸੋਂ ਕਹਿੰਦਾ ਯੂਨੀਵਰਸਿਟੀ ਬਚਾਉਣੀ ਹੈ ਅਸੀਂ, ਸਾਡੀ ਧਰੋਹਰ ਹੈ, ਅਸੀਂ ਬੀ ਬੀ ਐਮ ਬੀ ਨਹੀਂ ਜਾਣ ਦੇਣਾ। ਤਾਂ ਉਹ ਗੱਲਾਂ ਨੇ, ਇਕੱਲੇ ਬਿਆਨ ਹੈ, ਅੰਦਰੋਂ ਇੱਕ ਨੇ ਇਹ। ਤੁਸੀਂ ਪਿਛਲੇ ਪਿਛਲੇ ਵੀਹ ਪੱਚੀ ਸਾਲ ਤੋਂ ਕਿੰਨੇ ਮੁੱਖ ਮੰਤਰੀ ਆਏ ਇੱਥੇ? ਕੋਈ ਮੁੱਖ ਮੰਤਰੀ, ਕੋਈ ਸਿੱਖਿਆ ਮੰਤਰੀ, ਕੋਈ ਜਿਹੜੇ ਚੁਣੇ ਹੋਏ ਸਰਕਾਰ ਦੇ ਜਿਹੜੇ ਮੈਂਬਰ ਹੁੰਦੇ ਆ ਨੋਮੀਨੇਟ ਕੀਤੇ ਵੇ, ਇੱਕ ਵੀ ਬੰਦਾ ਕਿਸੇ ਮੀਟਿੰਗ 'ਚ ਨਹੀਂ ਆਇਆ।
ਤਾਂ ਫਿਰ ਇਹ ਤਾਂ ਆਪ ਕਹਿੰਦੇ ਸੀ ਕਿ ਵੀ ਖੋਹ ਲਓ, ਅਸੀਂ ਤਾਂ ਆਉਣਾ ਹੀ ਨਹੀਂ ਮੀਟਿੰਗਾਂ 'ਚ। ਜਦੋਂ ਤੁਸੀਂ ਮੀਟਿੰਗ 'ਚ ਨਹੀਂ ਜਾਣਾ, ਅਗਲੇ ਨੇ ਖੋਹ ਲਈ।
ਤਾਂ ਬਈ ਮੈਂ ਉੱਥੇ ਹੀ ਆਉਣਾ, ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ। ਕੀ ਇਹ ਹੱਲ ਹੈ, ਪੁਖਤਾ ਹੱਲ ਹੈ ਸੁਪਰੀਮ ਕੋਰਟ ਦੇ ਵਿੱਚ ਜਾਣਾ?
ਸੁਪਰੀਮ ਕੋਰਟ ਕਿਉਂ ਜਾਏਗਾ ਤੂੰ? ਵਿਧਾਨ ਸਭਾ ਦਾ ਸੈਸ਼ਨ ਬੁਲਾ, ਸਪੈਸ਼ਲ ਸੈਸ਼ਨ ਬੁਲਾ, ਉਹ 'ਚ ਰੱਦ ਕਰ। ਇਹ ਸਟੇਟ ਸਬਜੈਕਟ ਆ ਨਾ।
ਸੱਤਰ ਸਾਲ ਪੁਰਾਣੀ ਸੈਨੇਟ ਦਾ ਜੋ ਢਾਂਚਾ ਤੋੜ ਕੇ ਇੱਕਦਮ ਬਦਲ ਦੇਣਾ, ਕੀ ਇਹ ਸਹੀ ਹੈ?
ਨਹੀਂ, ਉਹਦੇ ਲਈ ਵੀ ਤੁਸੀਂ ਦੇਖੋ ਨਾ ਵੀ ਕਿੰਨੇ ਕੁ ਲੋਕ ਉੱਠੇ ਆ ਕਿਤੇ ਏਡੇ ਵੱਡੇ ਮਸਲੇ ਨੂੰ ਇੰਨੀ ਐਡੀ ਐ ਖੋਲ੍ਹਣਾ ਆ ਕੇ। ਤਾਂ ਗੱਲ ਦਾ ਰੌਲਾ ਤਾਂ ਉੱਥੇ ਹੀ ਆ ਜਾਂਦਾ ਨਾ ਵੀ ਤੁਸੀਂ ਵਿਧਾਨ ਸਭਾ ਦੇ ਸੈਸ਼ਨ 'ਚ ਇਹਨੂੰ ਇਹਨੂੰ ਰੱਦ ਕਰੋ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਸਾਡਾ ਦਾਅਵਾ ਠੋਕਣਾ ਚਾਹੀਦਾ ਹੁਣ chandigarh ਦੇ ਉੱਤੇ, ਡੈਮਾਂ ਦੇ ਉੱਤੇ।
ਇਹ ਜੋ ਇਹ ਇਹ ਜੋ ਮੋਰਚਾ ਲੱਗਿਆ, ਇਹ ਸੈਨੇਟ ਨੂੰ ਲੈ ਕੇ ਲੱਗਿਆ ਜਾਂ ਇਹਦੇ ਵਿੱਚ chandigarh ਦਾ ਦਾਅਵਾ ਵੀ ਠੋਕਿਆ ਜਾਵੇਗਾ?
ਅਸਲ ਦੇ ਵਿੱਚ ਇਹ ਅਸਲ ਦੇ ਵਿੱਚ ਇਹ ਹੈਗਾ ਫੈਡਰਲ ਢਾਂਚੇ ਦੀ ਜਿਹੜੀ ਆਪਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਰਹੇ ਹਾਂ, ਲੜਾਈ ਉਹ ਹੈ। ਉਹਦੇ ਵਿੱਚ ਸਾਰੀਆਂ ਗੱਲਾਂ ਹੀ ਆ ਜਾਂਦੀਆਂ, ਚਾਹੇ ਉਹ ਰਾਜਧਾਨੀ ਹੈ, ਚਾਹੇ ਯੂਨੀਵਰਸਿਟੀ ਹੈ, ਚਾਹੇ ਪਾਣੀ ਹੈ, ਚਾਹੇ ਕੋਈ ਹੋਰ ਹੈ, ਤਾਂ ਸਾਰਾ ਕੁਝ ਹੀ ਆ ਜਾਂਦਾ ਨਾ। ਉਹਦੇ ਲਈ ਲੜਾਈ ਤਾਂ ਲੜਨੀ ਚਾਹੀਦੀ ਹੈ। ਹੁਣ ਇਹ ਸਾਰੇ ਜਿੰਨੇ ਰਾਜਾਂ ਦੇ ਅਧਿਕਾਰ ਸੈਂਟਰ ਖੋਹ ਰਿਹਾ, ਸਾਰਾ ਸੈਂਟਰਲਾਈਜੇਸ਼ਨ ਹੋ ਰਿਹਾ, ਕੇਂਦਰੀਕਰਨ ਕੀਤਾ ਜਾ ਰਿਹਾ, ਰਾਜਾਂ ਨੂੰ ਬਹੁਤ ਜ਼ਿਆਦਾ ਕਮਜ਼ੋਰ ਕੀਤਾ ਜਾ ਰਿਹਾ। ਜਿੰਨੀਆਂ ਇੱਥੇ ਧਿਰਾਂ ਚੋਣਾਂ ਲੜਦੀਆਂ ਨੇ, ਮੰਨ ਲਓ ਪੰਜਾਬ 'ਚ ਕਾਂਗਰਸੀ, ਅਕਾਲੀ, bjp ਜਾਂ ਆਪ ਵਾਲੇ, ਇਹ ਤਾਂ ਇਹ ਇਹ ਗੱਲ ਨੂੰ ਸਮਝ ਹੀ ਨਹੀਂ ਰਹੇ। ਇਹ ਤਾਂ ਸਿਰਫ ਕੁਰਸੀ ਤੇ ਬੈਠਣਾ ਚਾਹੁੰਦੇ ਆ। ਇਹਨਾਂ ਲਈ ਅੱਜ ਆ ਯੂਨੀਵਰਸਿਟੀਆਂ ਗਈਆਂ, chandigarh ਗਏ ਆ, ਤੁਹਾਡੇ ਪਾਣੀ ਗਏ, ਡੈਮ ਗਏ, ਤੁਹਾਡੇ ਬੀਬੀਐਮ ਖੋਲੇ, ਫਿਰ ਤੁਹਾਡਾ ਕੱਲ੍ਹ ਨੂੰ ਜ਼ਮੀਨਾਂ ਖੋਹਣਗੇ। ਆ ਨਵਾਂ ਜਿਹੜਾ ਬਿਜਲੀ ਵਾਲਾ ਐਕਟ ਹੈ ਲਿਆ ਰਹੇ ਆ ਵੀਹ ਸੌ ਪੱਚੀ ਵਾਲਾ, ਉਹ ਤੁਹਾਨੂੰ ਦੇਖਿਓ ਕੀ ਕਰਦੇ ਤੁਹਾਡੇ ਨਾਲ। ਇਹ ਇਹਦਾ ਅਸਲ ਟੀਕੇ ਲਾ ਕੇ ਦੇਖਦੇ ਆ ਵੀ ਹਲੇ ਜਿਉਂਦੇ ਆ ਕਿ ਮਰ ਗਏ, ਚੁੰਡੀਆਂ ਵੜ ਵੜ ਦੇਖਦੇ ਆ। ਸਾਡੇ ਉਹ ਬਸ ਉਹ ਲੜਨ ਵਾਲੀਆਂ ਜਿਹੜੀਆਂ ਧਿਰਾਂ ਉਨੀਆਂ ਕੋ ਬੋਲਦੇ ਆ, ਬਾਕੀ ਲੋਕ ਸੁੱਤੇ ਪਏ ਆ। ਤਾਂ ਸੁੱਤੀਆਂ ਕੌਮਾਂ ਦੇ ਕਾਫਲੇ ਲੁੱਟੇ ਜਾਂਦੇ ਆ।
ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਸੀ ਕਿ ਜੋ ਪੰਜਾਬ ਦੇ ਹਿੱਤ ਵਿੱਚ ਹੋਵੇਗਾ ਉਹੀ ਲੈ ਕੇ ਦੇਵਾਂਗੇ, ਕਿ ਪੰਜਾਬ ਦੀ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨਾ ਜਾਂ ਮੈਂਬਰ ਘਟਾ ਦੇਣੇ ਇਹ ਪੰਜਾਬ ਦੇ ਹਿੱਤ ਦੇ ਵਿੱਚ ਹੈ?
ਨਹੀਂ, ਦੇਖੋ ਬਿੱਟੂ ਦੀ ਤਾਂ ਚਲੋ ਆਪਾਂ ਗੱਲ ਹੀ ਕੀ ਕਰਨੀ ਹੈ, ਬਿੱਟੂ ਨੇ ਤਾਂ ਕਦੇ ਪੰਜਾਬ ਪੱਖੀ ਗੱਲ ਹੀ ਨਹੀਂ ਕੀਤੀ ਕੋਈ। ਉਹਦਾ ਹੁਣ ਜਿਹਦੀ ਝੋਲੀ 'ਚ ਬੈਠਾ ਉਹਦੀ ਬੋਲੀ ਬੋਲੂਗਾ। ਸਵਾਲ ਤਾਂ ਜਿਹੜੇ ਹੋਰ ਬਹੁਤ ਬੰਦੇ ਅੱਜ ਕੱਲ੍ਹ bjp 'ਚ ਗਏ ਆ, ਸਿਰਫ ਸਾਈ ਫਿਰਦੇ ਪੱਗਾਂ 'ਚ, ਹੈਂ, ਥੱਲੇ ਖਾਕੀ ਨਿੱਕਰਾਂ ਪਾਈ ਫਿਰਦੇ ਆ, ਤਾਂ ਉਹ ਬਹੁਤ ਮਾੜਾ ਹੋ ਰਿਹਾ ਵੀ ਯਾਰ ਘੱਟੋ ਘੱਟ ਤੁਸੀਂ, ਮੈਂ ਕਹਿੰਦਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋ, ਅੱਜ ਚਾਹੇ ਪੰਜਾਬ ਦਾ ਹਿੰਦੂ ਵੀ ਹੈ, ਪੰਜਾਬ ਦਾ ਮੁਸਲਮਾਨ ਵੀ ਹੈ, ਪੰਜਾਬ ਦਾ ਸਿੱਖ ਹੈ, ਉਹ ਸਾਰਿਆਂ ਲਈ ਪੰਜਾਬ ਤਾਂ ਸਾਂਝਾ ਨਾ ਯਾਰ। ਤੇ ਅੱਜ ਇੱਕ ਧਿਰ ਕਿਉਂ ਲੜਦੀ ਨਜ਼ਰ ਆਉਂਦੀ ਹੈ? ਫਿਰ ਇਹ ਕਿਹਾ ਜਾਂਦਾ ਵੀ ਤੁਸੀਂ ਦਾਅਵਾ ਕਰਦੇ ਹੋ, ਜਿਹੜੀ ਤਾਂ ਲੜੂ ਉਹ ਦਾਅਵਾ ਵੀ ਕਰੂਗੀ। ਜਿਹੜੇ ਹੁਣ ਇੱਥੇ ਜੇਲ੍ਹਾਂ 'ਚ ਜਾਣਗੇ, ਡਾਂਗਾਂ ਖਾਣਗੇ। ਹੁਣ ਕਈ ਦਿਨ ਤੋਂ ਇੱਥੇ ਸਾਡੇ ਸਟੂਡੈਂਟ ਜਿਹੜੇ ਲੜ ਰਹੇ ਆ, ਮੁੰਡੇ ਕੁੜੀਆਂ, ਤਾਂ ਫਿਰ ਉਹ ਦਾਅਵਾ ਤਾਂ ਹੋਣਾ ਹੀ ਹੋਣਾ ਨਾ। ਸੋ ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ, ਨਹੀਂ ਹੌਲੀ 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 ਸਾਰਾ ਕੁਛ ਖੋਹ ਲੈਣਾ।
ਸੈਂਟਰ ਸਰਕਾਰ ਹਾਵੀ ਹੋ ਰਹੀ ਹੈ PU ਦੇ ਉੱਤੇ, ਕਿਤੇ ਨਾ ਕਿਤੇ rss ਦੀ ਸਿੱਖਿਆ ਦਾ ਢਾਂਚਾ ਥੋਪਿਆ ਜਾ ਰਿਹਾ ਪੰਜਾਬ ਦੀ ਸਿੱਖਿਆ ਢਾਂਚੇ ਦੇ ਉੱਪਰ।
ਨਹੀਂ, ਸਿੱਖਿਆ ਢਾਂਚਾ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਦਾ ਨਾ, ਤੁਹਾਡੇ ਜਿਹੜੇ ਪਾਠਕ੍ਰਮ ਆ ਰਹੇ ਨੇ ਛੋਟੇ ਜਵਾਕਾਂ ਦੇ, ਸਿਲੇਬਸ ਆ ਰਹੇ ਆ, ਉਹਨਾਂ 'ਚ ਆਪਣੇ ਤਰੀਕੇ ਨਾਲ ਸਿਲੇਬਸ ਫਿੱਟ ਕਰ ਰਹੇ ਆ। ਸਵੇਰੇ ਜਿਹੜੀ ਪ੍ਰਾਰਥਨਾ ਹੁੰਦੀ ਹੈ ਉਹ ਇਹਨਾਂ ਨੇ ਬਦਲ ਦਿੱਤੀ ਹੈ ਸਕੂਲਾਂ ਦੇ ਵਿੱਚ, ਉਹ ਆਪਣੇ ਤਰੀਕੇ ਨਾਲ ਇਹਨਾਂ ਨੇ ਸ਼ੁਰੂ ਕਰਤੀ ਹੈ। ਜਿਹੜੇ ਹੌਲੀ ਹੌਲੀ, ਮੈਂ ਇੱਕ ਜਲੰਧਰ ਦੇ ਸਕੂਲ ਦੇ ਵਿੱਚ ਮੈਂ ਲੰਘ ਰਿਹਾ ਸੀਗਾ ਜਲੰਧਰ ਦੇ ਵਿੱਚ ਸੜਕ ਤੋਂ ਦੀ, ਤਾਂ ਮੈਂ ਜਲੰਧਰ ਦੇ ਵਿੱਚ ਦੇਖਿਆ ਵਿਦਿਆਰਥੀ ਸਕੂਲ ਦੇ ਤੁਰੇ ਜਾ ਰਹੇ ਆ, ਸਿਰਾਂ 'ਤੇ ਪੱਗਾਂ ਨੇ, ਥੱਲੇ ਧੋਤੀਆਂ ਬੰਨੀਆਂ ਹੋਈਆਂ।
ਇਹ ਸਰਕਾਰੀ ਸਕੂਲ?
ਪਰ ਸਕੂਲ ਨਹੀਂ ਉਹਨਾਂ ਨੇ ਮੈਨੂੰ ਦੱਸਿਆ ਕਿਹੜਾ ਸਕੂਲ ਸੀਗਾ। ਮੈਂ ਪੁੱਛਿਆ ਵੀ ਜਵਾਕਾਂ ਨੂੰ, ਮੈਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਉਹਨਾਂ ਦੀ, ਮੈਂ ਪੁੱਛਿਆ ਵੀ ਮੈਂ ਕਿਹਾ ਕਿਹੜਾ ਸਕੂਲ ਆ ਤੁਹਾਡਾ, ਪਤਾ ਨਹੀਂ ਕੀ ਮੇਰੇ ਯਾਦ ਵੀ ਨਹੀਂ ਹੈ ਸ਼ਾਇਦ, ਪਰ ਨਾਂ ਉਹਨੇ ਲਿਆ ਸੀ ਵੀ ਕਿਹੜਾ ਸਕੂਲ ਆ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਸਰਦਾਰ ਹੁੰਦੇ ਜਿਹੜੇ ਸਿੱਖ ਹੁੰਦੇ ਆ, ਉਹ ਸਿਰ 'ਤੇ ਜਿਹੜੇ ਪੱਗ ਬੰਨ੍ਹਦੇ ਉਹ ਧੋਤੀ ਨਹੀਂ ਬੰਨ੍ਹਦੇ ਹੁੰਦੇ। ਤਾਂ ਉਹ ਜਿਹੜੀਆਂ ਗੱਲਾਂ ਨੇ ਨਾ, ਜਾਣੀ ਕਿਸ ਤਰੀਕੇ ਨਾਲ ਸਾਡਾ ਸਾਰਾ ਕੁਛ ਅਸਲ ਦੇ ਵਿੱਚ ਇਹ ਨਾ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਸਿਮੀਲੇਟ ਕਰ ਜਾਓ, ਜਜ਼ਬ ਕਰ ਜਾਓ, ਵਿੱਚ ਹੀ ਸਮਾ ਜਾਓ। ਇਹਨਾਂ ਦੀ ਜਿਹੜੀ ਵੱਖਰੀ ਕੋਈ ਪਛਾਣ ਹੈ, ਇਹਨਾਂ ਦੀ ਬੋਲੀ ਹੈ, ਜੋ ਵੀ ਇਹਨਾਂ ਦਾ ਅੱਡਰਾ ਪਾਣਾ ਉਹ ਸਾਰਾ ਖਤਮ ਕਰ ਦਿਓ। ਇਹ ਉਸ ਏਜੰਡੇ 'ਤੇ ਲੱਗੇ ਹੋਏ ਆ। ਤੁਸੀਂ ਦੇਖੋ ਯੂਨੀਵਰਸਿਟੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਦਿਹਾੜਾ ਨਹੀਂ ਇਹਨਾਂ ਨੇ ਮਨਾਉਣ ਦਿੱਤਾ।
ਹਾਂ ਹਾਂ ਉਹ ਉਹੀ ਮੁੱਦੇ ਨੂੰ ਲੈ ਕੇ ਹੁਣ ਮੈਂ ਅੱਗੇ ਗੱਲ ਕਰਦਾ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ, ਉਸ ਉਸ ਮੁੱਦੇ ਤੇ ਵੀ ਵਿਵਾਦ ਹੋ ਰਿਹਾ।
ਹਾਂ ਹਾਂ, ਇਹ ਇਹ ਸਾਰਾ ਜਿਹੜਾ ਹੈਗਾ ਨਾ, ਤੁਸੀਂ ਦੇਖੋ ਵੀ ਉਹ ਉਹੀ ਗੱਲ ਆ ਰਹੀ ਨੇ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਮੋਦੀ, amit shah ਇਹ ਜੀ ਗੁਰੂ ਘਰਾਂ 'ਚ ਆ ਰਹੇ ਨੇ, ਨਤਮਸਤਕ ਹੋ ਰਹੇ ਨੇ, ਦਿਹਾੜੇ ਮਨਾ ਰਹੇ ਨੇ, ਦਸਤਾਰਾਂ ਬੰਨ੍ਹ ਰਹੇ ਨੇ। ਅਸਲ ਦਿਹਾੜੇ ਵੀ ਆਪਣੇ ਤਰੀਕੇ ਨਾਲ ਮਨਾ ਰਹੇ ਨੇ। ਉਹ ਜਿਵੇਂ ਸਾਹਿਬਜ਼ਾਦੇ ਆਪਾਂ ਤਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹਨ, ਤੇ ਉਹ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣ ਲੱਗ ਗਏ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ
ਹਾਂ
ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਦਿਹਾੜਾ ਜਿਹੜਾ ਉਹ ਬੈਰਾਗੀ ਮਾਧੋ ਦਾਸ ਦੇ ਨਾਂ 'ਤੇ ਮਨਾਉਣ ਲੱਗ ਗਏ।
ਔਰ ਸਮੂਹ ਜਿੰਨੇ ਵੀ ਭੈਣ ਖੜੇ ਆ ਭਾਈ ਸਿਰ ਢੱਕ ਕੇ, ਤੇ ਜਿਹੜੇ ਸਟੇਜ ਦੇ ਕੋਲੇ ਆ ਉਹ ਆਪਣੇ ਜੋੜੇ ਪਾਸੇ ਲਾ ਦਿਓ।
ਜਾਣੀ ਉਹ ਉਸ ਤਰੀਕੇ ਨਾਲ ਰਲਗੱਡ ਕਰ ਰਹੇ ਆ ਇਹ ਸਾਰੇ ਸਿਸਟਮ।
ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਤੇ ਜਦੋਂ ਜਪਜੀ ਸਾਹਿਬ, ਚੌਪਈ ਸਾਹਿਬ ਤੇ ਆਨੰਦ ਸਾਹਿਬ ਦਾ ਭੋਗ ਪਏਗਾ, ਉਪਰੰਤ ਅਰਦਾਸ ਤੋਂ ਕੜਾਹ ਪ੍ਰਸ਼ਾਦ ਨੂੰ ਭੋਗ ਲਾ ਕੇ ਆਪਾਂ ਅਗਲਾ ਪ੍ਰੋਗਰਾਮ ਸ਼ੁਰੂ ਕਰਾਂਗੇ।
ਅਤੇ ਇਸ ਲਈ ਇਹ ਸਮਝਣ ਦੀ ਲੋੜ ਆ ਵੀ ਇਹਨਾਂ ਨੂੰ ਇੱਕ ਗੱਲ ਦਾ ਪਤਾ ਨਾ ਵੀ ਇਹ ਕੌਮ ਸਿੱਧੇ ਮੱਥੇ ਕਿਸੇ ਤੋਂ ਕਾਬੂ ਨਹੀਂ ਹੋਈ। ਜੇ ਇਹਨਾਂ ਨੂੰ ਤੁਸੀਂ ਕਾਬੂ ਕਰਨਾ, ਇਹਨਾਂ ਨੂੰ ਵਿੱਚ ਹੀ ਸਮਾਓ, ਇਹਨਾਂ ਦਾ ਵੱਖਰਾਪਣ ਖਤਮ ਕਰ ਦਿਓ।
ਤੇ ਜਿੰਨੇ ਵੀ ਸਟੇਜ ਦੇ ਕੋਲੇ ਖੜੇ ਆ ਜੋੜੇ ਲੈ ਕੇ, ਉਹ ਭਾਈ ਜੋੜੇ ਆਪਣੇ
ਉਹ ਤੇ ਸਾਰਾ ਕੁਛ ਤੇ ਉਹ ਆਪਣੇ ਲੋਕ ਆਪ ਜ਼ਿੰਮੇਵਾਰ ਆ, ਜਿਹੜੇ ਗਦਾਰ ਨੇ ਸਾਡੇ ਲੋਕ ਇਹਨਾਂ ਕੰਮਾਂ ਤੇ ਲੱਗੇ ਹੋਏ ਨੇ।
ਕਰਕੇ
ਸੋ ਇਸ ਲਈ ਸਾਨੂੰ ਅੱਜ ਸਮਝਣ ਦੀ ਲੋੜ ਆ ਕਿ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਯੂਨੀਵਰਸਿਟੀ ਦੇ ਵਿੱਚ ਹਲੇ ਵੀ ਆਪਣੇ ਪਿੰਡਾਂ ਦੀਆਂ ਨਿਸ਼ਾਨੀਆਂ ਮੌਜੂਦ ਨੇ, ਇੰਨੀ ਛੇਤੀ ਦਾਅਵਾ ਛੱਡ ਦਾਂਗੇ ਆਪਾਂ ਯੂਨੀਵਰਸਿਟੀ ਤੇ?
ਨਹੀਂ, ਦਾਅਵਾ ਛੱਡਣ ਦੀ ਗੱਲ, ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਅਹਿਮੀਅਤ ਨਹੀਂ ਨਾ ਪਤਾ ਹੁੰਦੀ, ਪਰ ਤੁਸੀਂ ਦਾਅਵਾ ਨਹੀਂ ਕਰਦੇ ਹੈਂ।
ਹਾਂ ਹੂੰ
ਹੁਣ ਜਿਵੇਂ ਮੈਂ ਲੈਂਡ ਪੂਲਿੰਗ ਨੀਤੀ ਲਈ ਪਿੰਡਾਂ 'ਚ ਗਿਆ ਲੋਕਾਂ ਕੋਲੇ, ਮੈਂ ਕਿਹਾ ਵੀ ਜ਼ਮੀਨਾਂ ਛੱਡ ਦਵਾਂ, ਕਹਿੰਦੇ ਐਂ ਕਿਵੇਂ ਛੱਡ ਦਿਆਂਗੇ?
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਮੈਂ ਕਿਹਾ ਦਸ ਕਰੋੜ ਦੇ ਕਿੱਲੇ ਦਾ ਫਿਰ ਛੱਡ ਦੂੰਗਾ, ਫਿਰ ਛੱਡ ਦਿਆਂਗੇ।
ਇੱਕ
ਹਾਂ
ਸਾਡੇ ਪੰਜਾਬੀਆਂ ਲਈ ਪੈਸਾ ਹੀ ਮੁੱਖ ਰਹਿ ਗਿਆ।
ਓੰਕਾਰ
ਸਾਡੇ ਕੋਲੇ ਪੰਜ ਸੌ ਸਾਲ ਪੁਰਾਣਾ ਇਤਿਹਾਸ ਆ ਸਿੱਖਾਂ ਦਾ, ਅੱਜ ਤਾਂ ਉਹ ਨਹੀਂ ਸਾਂਭ ਸਕੇ, ਉਹ ਮਲੀਆ ਮੇਟ ਕਰਾ ਲਿਆ।
ਕਰਤਾ ਪੁਰਖ ਅਕਾਲ ਮੂਰਤ
ਜਿੰਨੇ ਇਤਿਹਾਸਕ ਸਰੋਤ ਨੇ, ਦਸਤਾਵੇਜ਼ ਨੇ, ਸਾਰੇ ਉਹ ਟੈ ਢੇਰੀ ਕਰਾ ਲਏ ਸੀ।
ਗੁਰ ਪ੍ਰਸਾਦ ਆਦਿ ਸੱਚ
ਹਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਵੀਰੇ।
ਹੈ ਭੀ ਸੱਚ
ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh, untold punjab, Panjab University, Chandigarh.
ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ।